ਸ਼ਾਇਦ ਆਪ ਨੂੰ ਪਤਾ ਹੋਵੇ, ਘਾਸ ਦੇ ਵਿੱਚ, ਇੰਗਲੈਂਡ ਦੇ ਵਿੱਚ ਮਾਸ ਦੇ ਟੁਕੜੇ ਮਿਕਸ ਕਰਕੇ ਗਊਆਂ ਨੂੰ ਖਿਲਾਏ ਗਏ ਬਈ ਦੁੱਧ ਜ਼ਿਆਦਾ ਦੇਣਗੇ। ਹੋਇਆ ਕੀ? ਸਾਰੀਆਂ ਗਊਆਂ ਪਾਗਲ ਹੋ ਗਈਆਂ। ਔਰ ਕਹਿੰਦੇ ਨੇ ਢਾਈ ਲੱਖ ਦੇ ਕਰੀਬ ਇਹ ਗਊਆਂ ਸਨ, ਬਹੁਤ ਵੱਡੀ ਇੰਡਸਟਰੀ, ਡੇਅਰੀ ਇੰਡਸਟਰੀ। ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਵੀ ਇੰਗਲੈਂਡ ਤੋਂ ਦੁੱਧ ਜਾਣਾ, ਮੱਖਣ ਜਾਣਾ, ਘਿਓ ਜਾਣਾ। ਉਹ ਸਾਰੀਆਂ ਗਊਆਂ ਮਾਰਨੀਆਂ ਪਈਆਂ ਉਹਨਾਂ। ਸਾਡੇ ਦੇਸ਼ ਦੇ ਚੋਂ ਗੁਜਰਾਤੀਆਂ ਨੇ ਆਵਾਜ਼ ਉਠਾਈ ਸੀ, ਨਾ ਮਾਰੋ ਇਹਨਾਂ ਨੂੰ, ਅਸੀਂ ਕਿਸੇ ਗਊਸ਼ਾਲੇ ਦੇ ਚ ਇੰਤਜ਼ਾਮ ਕਰਦੇ ਹਾਂ। ਢਾਈ ਲੱਖ ਦਾ ਕਿੱਥੇ ਗਊਸ਼ਾਲੇ ਦਾ ਇੰਤਜ਼ਾਮ? ਉਹਨਾਂ ਨੇ ਮਾਰੀਆਂ। ਕਿਉਂ? ਕਹਿੰਦੇ ਸਨ ਇਹਨਾਂ ਦਾ ਦੁੱਧ ਜਿਹੜੇ ਵੀ ਪੀਣਗੇ, ਉਹ ਬੰਦੇ ਵੀ ਪਾਗਲ ਹੋ ਜਾਣਗੇ। ਸਾਇੰਟਿਸਟ ਐਸਾ ਕਹਿਣ ਲੱਗ ਪਏ, ਇਹ ਪਾਗਲ ਹੋ ਗਈਆਂ ਨੇ। ਤੇ ਪਾਗਲ ਹੋਣ ਦਾ ਕਾਰਨ ਉਹ ਘਾਸ ਦੇ ਜੋ ਮਾਸ ਮਿਕਸ ਕਰਕੇ ਉਹਨਾਂ ਨੂੰ ਖਿਲਾਇਆ ਗਿਆ। ਘਾਸ ਦੇ ਲਾਲਚ ਦੇ ਵਿੱਚ ਵਿਚਾਰੀਆਂ ਮਾਸ ਖਾਈ ਗਈਆਂ। ਮਾਸ ਉਹਨਾਂ ਦੀ ਖੁਰਾਕ ਨਹੀਂ।